ਸਰ, ਜੋ ਸਪੈਸ਼ਲ ਨਾਕਾਬੰਦੀ ਕੀਤੀ ਗਈ, ਉਹਦੇ ਬਾਰੇ ਜਾਣਕਾਰੀ ਦੇਣਾ।
Under the guidance of Honourable C P Jalandhar, C P Jalandhar police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਅਸੀਂ ਇੱਕ ਆਪਰੇਸ਼ਨ ਸ਼ੁਰੂ ਕੀਤਾ ਸੀ ਈਵ ਟੀਜ਼ਿੰਗ ਦੇ ਅਗੇਂਸਟ ਤੇ ਟ੍ਰੈਫਿਕ ਵਾਇਓਲੇਸ਼ਨਸ ਦੇ ਅਗੇਂਸਟ, ਜਿਹਦੇ ਵਿੱਚ ਕਿ ਅਸੀਂ ਵਾਇਓਲੇਟਰਸ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਦੇ ਅਗੇਂਸਟ ਨੈਸੈਸਰੀ ਐਕਸ਼ਨ ਲਿੱਤਾ ਗਿਆ ਹੈ। ਇਹਦੇ ਵਿੱਚ ਡਿਵੀਜ਼ਨ ਨੰਬਰ ਦੋ ਤੇ ਡਿਵੀਜ਼ਨ ਨੰਬਰ ਤਿੰਨ ਦੇ S H Os, E R S teams and F M T teams ਦਾ ਯੋਗਦਾਨ ਰਿਹਾ। ਇਹਦਾ ਕੁਝ ਵਾਇਓਲੇਸ਼ਨਸ ਦਾ ਇੰਡੈਕਸ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਟੋਟਲ ਅਸੀਂ ਤਿੰਨ ਸੌ ਪੱਚੀ ਵਹੀਕਲਸ ਚੈੱਕ ਕੀਤੇ, ਜਿਹਦੇ ਵਿੱਚ ਕਿ ਅਸੀਂ ਪੰਤਾਲੀ ਚਲਾਨ ਇਸ਼ੂ ਕੀਤੇ ਹਨ ਤੇ ਪੰਜ ਮੋਟਰਸਾਈਕਲਸ ਇੰਪਾਊਂਡ ਕੀਤੇ। ਜਿਹੜੀ ਵਾਇਓਲੇਸ਼ਨਸ ਆਇਡੈਂਟੀਫਾਈ ਹੋਈਆਂ, ਉਹਨਾਂ ਦੇ ਵਿੱਚ ਅਸੀਂ ਚਾਰ ਐਸੇ ਬੁਲੇਟ ਮੋਟਰਸਾਈਕਲ ਜਿਹੜੇ ਕਿ ਮੋਡੀਫਾਈਡ ਸੀ, ਟ੍ਰਿਪਲ ਰਾਈਡਿੰਗ ਦੇ ਗਿਆਰਾਂ ਚਲਾਨ, ਰਾਈਡਿੰਗ ਵਿਦਆਊਟ ਹੈਲਮਟ ਦੇ ਨੌਂ ਚਲਾਨ, ਵਿਦਆਊਟ ਨੰਬਰ ਪਲੇਟ ਦੇ ਸੱਤ ਚਲਾਨ, ਅੰਡਰਏਜ ਡਰਾਈਵਿੰਗ ਦੇ ਚਾਰ ਚਲਾਨ ਤੇ ਬਲੈਕ ਫਿਲਮ ਦੇ ਚਾਰ ਚਲਾਨ ਅਸੀਂ ਦਿੱਤੇ ਹਨ। ਅਸੀਂ ਇੱਕ ਪਬਲਿਕ ਸੇਫ ਤੇ ਇੱਕ particularly for women and school going students ਲਈ ਇੱਕ ਸੇਫ ਐਨਵਾਇਰਮੈਂਟ, ਟ੍ਰੈਫਿਕ ਵਾਇਓਲੇਸ਼ਨਸ ਦੇ ਅਗੇਂਸਟ ਇੱਕ ਸਖਤ ਡਿਸਪਲਿਨਡ ਐਨਵਾਇਰਮੈਂਟ ਕ੍ਰੀਏਟ ਲਈ ਵਚਨ ਕ੍ਰੀਏਟ ਕਰਨ ਲਈ ਵਚਨਬੱਧ ਹਾਂ ਤੇ we'll be always promoting a safe and secure environment for Jalandhar Commissionerate. Thank you.